ਨਹੀਂ ਕੱਪੜੇ ਉਦਾਂ ਤੁਰਿਆ।
ਹੈਗਾ ਵੀਰ ਜੀ, ਮਾੜਾ ਜਿਹਾ ਵੇਖਿਆ ਹੋ ਭਲਾ। ਤੁਸੀਂ ਕੱਲ ਇੱਕ ਗੱਲ ਕਹੀ ਸੀ ਵੀ ਗੁੱਜਰ ਕੋਈ ਵੀਰ ਸੀਗੇ, ਉਹ ਕਹਿੰਦੇ ਵੀ ਸਾਨੂੰ ਦੇ ਦਿਓ।
ਮੈਂ ਰੱਬੀ ਗਿਆ ਇੱਥੋਂ ਤੇ ਆ ਉੱਥੇ ਤਿੰਨ ਚਾਰ ਜਣੇ ਟੱਕਰੇ ਆ, ਚੜਾ ਲੈਂਦੇ ਤੇ ਉੱਤਰ ਜਾਂਦੇ। ਮੈਨੂੰ ਨਹੀਂ ਪਤਾ, ਮੈਂ ਕਿਹਾ ਇਹਨਾਂ ਦਾ
ਲੈਂਦਾ ਉਹ ਆ ਵੀਰ, ਆ ਵੀਰ।
ਆ ਕੀ ਕੀਤਾ ਯਾਰ?
ਇਹ ਲੱਗ ਗਿਆ ਇਹ ਟੱਕ 'ਚ।
ਹਾਂਜੀ, ਇਸ ਬੱਚੇ ਦੇ ਨਾ ਬਾਹਾਂ ਤੇ ਨਿਸ਼ਾਨ ਵੀ ਆ, ਜਿਵੇਂ ਕੋਈ ਬਲੇਡ ਵਗੈਰਾ ਮਾਰਿਆ ਹੁੰਦਾ ਵਾ। ਠੀਕ ਹੈ ਜੀ। ਆ ਸੰਗ ਜੀ ਆਰ ਐਸ ਆਰ ਐਨ ਲਿਖਿਆ ਵੀ ਆ, ਰਵੀ ਆਪਦਾ ਨਾਮ ਆ, ਐਨ ਐਨ ਮਤਲਬ
ਇਹ ਐਨ ਸੀਗਾ, ਮੈਂਟਲ 'ਚ ਲੱਗ ਗਿਆ ਸੀਗਾ, ਮੈਂਟਲ 'ਚ।
ਅੱਛਾ।
ਤੇ ਜਿੱਦਾਂ ਕੋਈ ਐਨ
ਆ ਸੰਗ ਜੀ ਆ ਵਗਿਆ ਵਾ, ਇਹਦੇ ਤੇ ਓਮ ਦਾ ਨਾਮ ਵਗਿਆ ਵਾ। ਠੀਕ ਹੈ ਜੀ, ਓਮ ਦਾ ਵਗਿਆ ਵਾ, ਇਹਦੇ ਸਾਈਨ ਵਗਿਆ ਵਾ। ਤੇ ਵੀਰੇ ਕਿ- ਕਿੰਨੇ ਕੁ ਵਜੇ ਦੀ ਗੱਲ ਹੋ?
ਇਹ ਕੋਈ ਮੇਰੇ ਖਿਆਲ ਨਾਲ ਜੀ ਆ ਸ਼ਾਮਾਂ ਜੀ ਦੀ ਹਨੇਰੇ ਜਿਹੀ ਦੀ ਗੱਲ ਆ।
ਅੱਛਾ।
ਇਹ ਲੱਦਣ ਡੇ, ਮੈਂ ਉਧਰ ਜਾਣ ਡਿਆ ਘਰ ਨੂੰ ਹੀ, ਉੱਤੋਂ ਦੀ ਉਹ ਲਾਦੇ ਇਹ ਉੱਤਰ ਜਾਂਦਾ ਸੀ ਵਿਚਾਰਾ, ਫਿਰ ਲਾਦੇ ਤੇ ਪਰਾਂ ਨੂੰ ਆ ਜਾਂਦਾ ਸੀ।
ਧੱਕੇ ਨਾਲ।
ਆਹੋ, ਉਹਨਾਂ ਵੇਖਿਆ ਜਦੋਂ ਵੀ ਇਹ ਖਲੋ ਗਿਆ ਵਾ, ਉਹ ਫਿਰ ਮੁੜ ਕੇ ਸ਼ੁਮਨ ਨਿਕਲ ਗਏ ਉਸ।
ਹਾਂਜੀ, ਤੁਹਾਨੂੰ ਵੇਖ ਕੇ ਵੀ ਨਿਕਲ ਗਏ।
ਹਾਂਜੀ, ਹਾਂਜੀ।
ਵੇਖ ਲਓ, ਇਹੋ ਜਿਹੇ ਸੰਗ ਜੀ ਹਾਲ ਆ। ਅੱਛਾ ਅੱਛਾ, ਤੇ ਹੋਰ ਸੁਣਾਓ, ਠੀਕ ਠਾਕ ਜੀ? ਹੋਰ ਬਾਬਾ- ਉਹ ਨਾ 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 ਭਰਾ, ਹੋਰ ਠੀਕ ਠਾਕ ਜੀ? ਹਾਂਜੀ। ਮਿਲਿਆ ਲੱਭਾ ਭਗਤੋ?
ਹਾਂਜੀ ਹਾਂਜੀ, ਇੱਥੇ ਫਿਰਨ ਡਿਆ ਵਾ ਸਵੇਰ ਦਾ। ਅਸੀਂ ਤੇ ਤੁਸੀਂ ਲੇਟ ਹੋ ਗਏ ਨਾ ਜਰਾ ਕੁ।
ਸਵੇਰੇ ਦੇ ਇੱਥੇ
ਇੱਥੇ ਹੀ ਆ, ਜਾਣਾ ਨਹੀਂ ਉਹਦੇ ਕੋਲ, ਲੱਭ ਜਾਂਦਾ ਹੁਣੇ।
ਇੱਥੇ ਹੀ ਜੇ ਹੁਣੇ ਹੀ ਆ ਜਾਂਦਾ। ਬੈਠੋ, ਆ ਜਾਓ।
ਕਿੰਨੇ ਕੁ ਦਿਨਾਂ ਦਾ ਇੱਥੇ ਹੈਗਾ?
ਮੇਰੇ ਖਿਆਲ ਨਾਲ ਦਸ ਪੰਦਰਾਂ ਦਿਨ।
ਦਸ ਦਿਨ ਹੋ ਹੀ ਗਏ।
ਦਸ ਦਿਨ ਦਾ ਇੱਥੇ ਹੈਗਾ ਵੀਰ ਜੀ, ਮਾੜਾ ਜਿਹਾ ਵੇਖਿਆ ਹੋ ਭਲਾ।
ਨਹੀਂ ਕੱਪੜੇ ਉਦਾਂ ਤੁਰਿਆ।
ਜਾਂ ਮਾਰੀ ਵੀ
ਮਾੜਾ ਜਿਹਾ ਵੇਖ ਕੇ ਨਾ ਤੇ ਦੱਸ ਦੇ ਤੂੰ। ਜਾਣਾ ਕਦੇ ਨਹੀਂ, ਭੱਜਣਾ ਨਹੀਂ।
ਦੱਸਾਂ ਕਿਹੜੇ ਨਾਂ ਤੇ ਕਹੀਂ ਬਾਬਾ ਬਾਬਾ ਖੰਡੇ ਵਾਲਾ ਬੁਲਾਉਣ ਡਿਆ ਵਾ।
ਭੱਜਣ ਵਾਲਾ ਨਹੀਂ ਉਹ। ਭੱਜਦਾ ਨਹੀਂ ਉਹ।
ਤੁਸੀਂ ਕੱਲ ਇੱਕ ਗੱਲ ਕਹੀ ਸੀ ਵੀ ਗੁੱਜਰ ਕੋਈ ਵੀਰ ਸੀਗੇ, ਉਹ ਕਹਿੰਦੇ ਵੀ ਸਾਨੂੰ ਦੇ ਦਿਓ। ਵੇਖ ਲਓ।
ਅਸੀਂ ਇਹੋ ਕਰਕੇ ਸੰਸਥਾ ਨੂੰ ਫੋਨ ਲਾਉਂਦੇ ਫਿਰਦੇ।
ਮੈਂ ਰੱਬੀ ਗਿਆ ਇੱਥੋਂ ਤੇ ਆ ਉੱਥੇ ਤਿੰਨ ਚਾਰ ਜਣੇ ਟੱਕਰੇ ਆ, ਚੜਾ ਲੈਂਦੇ ਤੇ ਉੱਤਰ ਜਾਂਦੇ। ਮੈਨੂੰ ਨਹੀਂ ਪਤਾ, ਮੈਂ ਕਿਹਾ ਇਹਨਾਂ
ਲੈਂਦਾ ਉਹ ਆ ਵੀਰ, ਆ ਵੀਰ ਆ ਜਾ।
ਉੱਤਰ ਕੇ ਨਾ ਫੇਰ ਉੱਤਰ ਕੇ ਨਾ
ਦੇ ਦਿਓ ਵੀਰ ਜੀ ਨੂੰ। ਇਹਨੂੰ ਲੈ ਆਓ, ਇੱਥੇ ਲੈ ਆਓ। ਕੀ ਹਾਲ ਆ ਵੀਰੇ? ਗਾ ਹੱਥ ਤੇ ਮਿਲਾ। ਇੱਧਰ ਆ, ਇੱਧਰ ਆ, ਇੱਧਰ ਆ। ਨਾਂ ਕੀ ਮੇਰੇ ਭਰਾ ਦਾ?
ਮੇਰਾ ਨਾਮ ਰਵੀ ਸੀਗਾ ਯਾਰ।
ਰਵੀ?
ਆਹੋ।
ਕਿਹੜਾ ਪਿੰਡ ਆ?
ਪਿੰਡ ਅਪਰੇ ਰਹਿੰਦਾ।
ਅੱਛਾ, ਅਪਰੇ ਰਹਿੰਦਾ ਵਾ। ਅਪਰੇ ਮੈਂ ਜਾਣਦਾ ਵਾਂ। ਅਪਰੇ ਕਿੱਥੇ ਕਿ ਰਹਿੰਦਾ ਵਾ?
ਕਿੱਥੇ?
ਆਪਣਾ ਯਾਰ ਲੁਧਿਆਣੇ ਲਾਗੇ ਆ, ਲੁਧਿਆਣੇ ਜ਼ਿਲ੍ਹੇ ਚ ਆ।
ਆਣੇ ਲੱਗੇ ਅਪਰੇ ਨਹੀਂ ਸੀਗਾ ਇਹ ਮਿੰਟ।
ਮੈਂ ਅਪਰੇ ਗਿਆ, ਵਾਧੂ ਗਿਆ ਅਪਰੇ। ਅਪਰੇ ਕਿੱਥੇ ਕਿ ਰਹਿੰਦਾ ਵਾ?
ਅਪਰੇ ਰਹਿੰਦਾ ਹੁੰਦਾ ਸੀ ਅਪਰੇ।
ਹੈ?
ਅਪਰੇ।
ਅੱਛਾ, ਤੇ ਤੇਰੇ ਪਾਪਾ ਦਾ ਕੀ ਨਾਮ ਆ?
ਉਹ ਮੇਰੇ ਪਾਪਾ ਦਾ ਨਾਂ ਤਾਂ ਪਤਾ ਨਹੀਂ ਯਾਰ, ਮੈਂ ਮਜ਼ਾਕ ਚ ਆ ਗਿਆ।
ਡੈਡੀ ਦਾ ਨਾਂ ਕੀ ਆ?
ਨਾਂ ਕੀ ਆ?
ਡੈਡੀ ਦਾ ਨਾਂ ਇਹ ਗੁਰਬਖਸ਼ ਸਿੰਘ ਹੈ ਯਾਰ।
ਨਾਂ ਕੀ ਆ?
ਮੈਂ ਪੁੱਛਿਆ।
ਇੱਕ ਮਿੰਟ, ਕੀ ਨਾਂ ਦੱਸਿਆ ਡੈਡੀ ਦਾ?
ਗੁਰਬਖਸ਼ ਸਿੰਘ।
ਗੁਰਬਖਸ਼ ਸਿੰਘ।
ਆਹੋ।
ਤੇ ਮੰਮੀ ਦਾ ਕੀ ਨਾਮ ਆ?
ਇਹ ਪਤਾ ਹੀ ਨਹੀਂ, ਮੈਨੂੰ ਵੀ ਨਹੀਂ ਪਤਾ ਲੱਗਾ।
ਨਹੀਂ ਪਤਾ। ਦਾਦੇ ਦਾ ਕੀ ਨਾਮ ਆ?
ਦਾਦੇ ਦਾ ਨਾਂ, ਦਾਦੇ ਦਾ ਨਾਂ ਨਹੀਂ ਪਤਾ ਯਾਰ।
ਦਾਦੇ ਦਾ ਨਹੀਂ ਪਤਾ। ਕੋਈ ਕੋਈ ਮੋਬਾਈਲ ਨੰਬਰ ਯਾਦ ਆ ਕਰਦਾ?
ਨਹੀਂ ਯਾਰ, ਮੋਬਾਈਲ ਨੰਬਰ ਕਿੱਥੇ ਹੈਗਾ ਯਾਰ ਮੇਰੇ ਤੋਂ।
ਕੋਈ ਨੰਬਰ ਨਹੀਂ ਯਾਦ?
ਇਹਨੂੰ ਪਤਾ ਹੀ ਨਹੀਂ ਹੈਗਾ।
ਆਪਣਾ ਕੀ ਨਾਂ, ਆਪਣਾ ਕੀ ਦੱਸਿਆ ਸੀ ਨਾ?
ਇਹ ਨਹੀਂ, ਇਹਨੂੰ ਪਤਾ ਨਹੀਂ ਭਾਜੀ।
ਰਵੀ, ਰਵੀ, ਰਵੀ ਹਾਂਜੀ।
ਕਹਿੰਦਾ ਸੀਗਾ।
ਰਵੀ ਕਿਹਦਾ ਨਾਂ? ਰਵੀ ਕਿਹਦਾ ਨਾਮ ਆ?
ਰਵੀ ਮੇਰਾ ਨਾਂ।
ਇਹ ਜਗੀਰੋ ਕਿਹਦਾ ਨਾਮ ਆ?
ਜਦੋਂ ਮੇਰੀ ਮੰਮੀ ਦਾ ਨਾਂ।
ਹੁਣੇ ਕਹਿਣਾ ਕਿ ਮੈਨੂੰ ਮੰਮੀ ਦਾ ਨਾਂ ਨਹੀਂ ਯਾਦ।
ਹਾਂ, ਮੰਮੀ ਦਾ ਨਾਂ ਸੀਗਾ।
ਤੇ ਆਪਣੇ ਆਪਣਾ ਘਰ ਕਿੱਥੇ ਗਾ, ਕਿਹੜਾ ਮਹੱਲਾ ਵਾ ਜਾਂ ਕਿਹੜੀ ਪੱਤੀ ਆ, ਪਤਾ ਕੁਝ?
ਮੱਲਾ ਤਾਂ ਕੋਈ ਨਹੀਂ ਹੈਗਾ, ਘੁੰਮ ਫਿਰ ਕੇ ਆ ਗਿਆ ਇਹ।
ਮਹੱਲੇ ਉੱਥੇ ਕੋਈ ਘਰ ਦੇ ਲਾਗੇ ਕੋਈ ਜਗ੍ਹਾ ਪਤਾ ਕਿ ਘਰੇ ਜਾਣਾ ਵਾ ਨਾ, ਅਸੀਂ ਤੈਨੂੰ ਤੇਰੇ ਘਰੇ ਛੱਡ ਕੇ ਆਵਾਂਗੇ। ਹਾਂ,
ਮੈਂ ਵੀ ਯਾਰ ਲਿਆਣਾ
ਜੇ ਆਪਾਂ ਲੈ ਕੇ ਜਾਂਦੇ ਆ ਤੇ ਜੇ ਆਪਾਂ ਚੱਲਦੇ ਆ ਅਪਰੇ, ਮੇਰੀ ਗੱਲ ਸੁਣ, ਜੇ ਅਪਰੇ ਚੱਲਦੇ ਆ ਤੇ ਘਰ ਪਛਾਣ ਲੇਗਾ? ਘਰ ਕਿੱਥੇ ਕਰਕੇ ਆ?
ਇਹ ਘਰ ਕਿੱਥੇ ਅਪਰੇ?
ਅਸੀਂ ਅਪਰੇ ਥਾਣੇ 'ਚ ਵੀ ਫੋਨ ਕੀਤਾ ਵੀ ਬਾਬਾ ਜੀ ਇੱਥੋਂ ਆਂਦੇ ਵੀ ਅਸੀਂ ਅਪਰੇ ਜਿਹੜਾ ਜਿਹੜਾ ਲੱਭ ਕੇ ਨਾ ਮੈਂ ਲੋਕੇਸ਼ਨ ਤੋਂ ਅਪਰੇ ਥਾਣੇ ਵੀ ਫੋਨ ਕੀਤਾ ਇਹ ਵੀ ਇਦਾਂ ਸਾਡੇ ਤੁਹਾਡੇ ਪਿੰਡ ਦਾ ਇੱਥੇ ਬੰਦਾ ਵਾ ਕੋਈ ਤੇ ਵੇਖੋ। ਉਹ ਆਂਦੇ ਸਾਨੂੰ ਫੋਟੋਆਂ ਘੱਲ ਦਿਓ। ਉੱਥੋਂ ਦੇ ਸਰਪੰਚ ਸਰਪੰਚ ਜਿੰਨੇ ਹੈਗੇ ਉਹਨਾਂ ਨੂੰ ਫੋਟੋਆਂ ਫਾਟੋਆਂ ਸਾਂਝੀਆਂ ਕੀਤੀਆਂ ਸੀ ਤੇ ਨਹੀਂ ਪਤਾ ਲੱਗਾ ਉਹਨਾਂ ਨੂੰ ਕੁਝ ਵੀ। ਆਂਦੇ ਜੇ ਸਾਨੂੰ ਕੋਈ ਸੂਹ ਮਿਲੂਗੀ ਤਾਂ ਅਸੀਂ ਤੁਹਾਨੂੰ ਦੱਸ ਦਾਂਗੇ।
ਇਹ ਪੰਜਾਬੀ ਆ, ਗੁਰਬਖਸ਼ ਸਿੰਘ ਡੈਡੀ ਦਾ ਨਾਂ ਦਾਦਾ ਵਾ, ਸਰਦਾਰਾਂ ਦਾ ਮੁੰਡਾ ਵਾ। ਠੀਕ ਹੈ ਜੀ। ਆ ਸਿੰਘ ਜੀ ਆਰ ਐਸ ਆਰ ਐਨ ਲਿਖਿਆ ਵੀ ਆ, ਰਵੀ ਆਪਦਾ ਨਾਮ ਆ, ਐਨ ਐਨ ਮਤਲਬ
ਇਹ ਐਨ ਸੀਗਾ, ਮੈਂਟਲ ਚ ਲੱਗ ਗਿਆ ਸੀਗਾ, ਮੈਂਟਲ ਚ।
ਅੱਛਾ।
ਇਹ ਜਿੱਦਾਂ ਕੋਈ
ਆ ਸਿੰਘ ਜੀ ਆ ਵਗਿਆ ਵਾ, ਇਹਦੇ ਤੇ ਓਮ ਦਾ ਨਾਮ ਵਗਿਆ ਵਾ। ਠੀਕ ਹੈ ਜੀ, ਓਮ ਦਾ ਵਗਿਆ ਵਾ, ਇਹਦੇ ਸਾਈਨ ਵਗਿਆ ਵਾ। ਅੱਜ ਅਸੀਂ ਸਿੰਘ ਜੀ ਖਲੋਤੇ ਆ ਜੰਤੀਪੁਰ ਖਲੋਤੇ ਆ, ਬਟਾਲੇ ਸ਼ਹਿਰ ਦੇ ਕੋਲ, ਜ਼ਿਲ੍ਹਾ ਗੁਰਦਾਸਪੁਰ। ਤੇ ਇਹ ਵੀਰ ਜੀ ਹੁਣੀ ਰਾਤ ਮੈਨੂੰ ਫੋਨ ਲਾ ਰਹੇ ਸੀ, ਇਹਨਾਂ ਦੀ ਮਗਰ ਜਿਹੜੀ ਟੀ ਸਟਾਲ ਦੀ ਦੁਕਾਨ ਵਾ। ਇਹ ਦੱਸਦੇ ਆ ਕਿ ਇਹ ਵੀਰ ਪਿਛਲੇ ਅੱਠ ਦਸ ਦਿਨਾਂ ਤੋਂ ਸਾਡੇ ਏਰੀਏ ਦੇ ਵਿੱਚ ਫਿਰ ਰਿਹਾ ਵਾ। ਤੇ ਰਾਤ ਦੀ ਗੱਲ ਦੱਸਦੇ ਪਏ ਸੀਗੇ ਵੀ ਗੁੱਜਰ ਵੀਰ, ਆਪਾਂ ਕਿਸੇ ਨੂੰ ਮਾੜਾ ਨਹੀਂ ਕਹਿੰਦੇ, ਗੁੱਜਰ ਵੀਰ ਇਹਨੂੰ ਵਾਰ-ਵਾਰ ਆਪਣੇ ਨਾਲ ਬਿਠਾ ਕੇ ਆਪਣੇ ਨਾਲ ਲਿਜਾਣ ਦੀ ਕੋਸ਼ਿਸ਼ ਕਰ ਰਹੇ ਸੀਗੇ। ਤੇ ਵੀਰੇ ਕਿੰਨੇ ਕੁ ਵਜੇ ਦੀ ਗੱਲ ਹੋ?
ਇਹ ਕੋਈ ਮੇਰੇ ਖਿਆਲ ਨਾਲ ਜੀ ਆ ਸ਼ਾਮਾਂ ਜੀ ਦੀ ਹਨੇਰੇ ਜਿਹੀ ਦੀ ਗੱਲ ਆ, ਬਸ ਤੋਂ ਸਾਢੇ ਸੱਤ ਪੌਣੇ ਅੱਠ ਦੀ।
ਅੱਛਾ। ਕੀ ਕਹਿੰਦੇ ਤੁਹਾਨੂੰ, ਦੱਸਿਓ ਮਾੜਾ ਜਿਹਾ।
ਇਹ ਲੱਦਣ ਡੇ, ਮੈਂ ਉਧਰ ਜਾਣ ਡਿਆ ਘਰ ਨੂੰ ਹੀ, ਉੱਤੋਂ ਦੀ ਉਹ ਲਾਦੇ ਇਹ ਉਤਰ ਜਾਂਦਾ ਸੀ ਵਿਚਾਰਾ, ਫਿਰ ਲਾਦੇ ਤੇ ਪਰਾਂ ਨੂੰ ਆ ਜਾਂਦਾ ਸੀ।
ਧੱਕੇ ਨਾਲ।
ਆਹੋ, ਉਹਨਾਂ ਵੇਖਿਆ ਜਦੋਂ ਵੀ ਇਹ ਖਲੋ ਗਿਆ ਵਾ, ਉਹ ਫਿਰ ਮੁੜ ਕੇ ਸ਼ੁਮਨ ਨਿਕਲ ਗਏ ਉਸ।
ਹਾਂਜੀ, ਤੁਹਾਨੂੰ ਵੇਖ ਕੇ ਵੀ ਨਿਕਲ ਗਏ।
ਹਾਂਜੀ, ਹਾਂਜੀ।
ਵੇਖ ਲਓ ਇਹੋ ਜਿਹੇ ਸੰਗ ਜੀ ਹਾਲ ਆ।
ਸਾਨੂੰ ਇਹੋ ਦੁੱਖ ਸੀ ਵੀ ਇਹਨੂੰ ਕਿਸੇ ਦੇ ਗੋਹੇ ਕੂਏ ਦੇ ਵਿੱਚ ਚਲ ਗਿਆ ਨਾ, ਇਹਦੀ ਲੱਭਣਾ ਨਹੀਂ, ਗੋਹੇ ਕੂੜੇ ਦੇ ਵਿੱਚ ਚਲ ਗਿਆ ਨਾ, ਇਹਨੇ ਲੱਭਣਾ ਨਹੀਂ।
ਇਹਨੇ ਬਾਅਦ ਚ ਲੱਭਣਾ ਨਹੀਂ। ਨਹੀਂ ਲੱਭਣਾ ਨਹੀਂ।
ਆ ਤੁਹਾਡਾ ਪਿੱਛੇ ਜੇ ਕਰੀ ਕਿੰਨਾ ਘੋਲ ਹੋਇਆ ਸੀ, ਜਿਹੜੇ ਉਹ ਤੁਹਾਨੂੰ ਕੁੱਦ ਕੁੱਦ ਪੈਂਦਾ ਸੀ ਗੁੱਜਰ ਇੱਕ।
ਹਾਂਜੀ।
ਸੂਏ ਦੇ ਲਾਗੇ ਡੇਰੇ 'ਚ ਤੁਸੀਂ ਕਹਿੰਦੇ ਵੀ ਅੰਦਰ ਨਹੀਂ ਜਾਣਾ ਅਸੀਂ, ਤੇ ਬਾਹਰੋਂ ਹੀ ਉਹ ਤੁਸੀਂ ਜਾਂਦੇ ਸੀ, ਮੁੜ ਕੇ ਤੁਸੀਂ ਕਿਹਾ ਵੀ ਬਾਹਰ ਆਏ, ਤੇ ਫਿਰ ਤੁਸੀਂ ਜਦੋਂ ਇੱਕ ਵਾਰੀ ਫਿਰ ਆਪਣੇ ਜੋਸ਼ 'ਚ ਆਏ ਸੀ ਚੰਗਾ।
ਆਹੋ, ਹੋ ਜਾਂਦਾ ਕਈ ਥਾਈਂ ਹੋ ਜਾਂਦਾ।
ਉਹ- ਆਹੋ, ਉਹ ਸੂਏ ਦੇ ਨਾਲ ਹੀ ਉਹਨਾਂ ਦਾ ਡੇਰਾ ਸੀ।
ਹਾਂਜੀ।
ਤੇ ਉਹ ਵੇਖ ਕੇ ਮੈਂ- ਮੈਨੂੰ ਤੇ ਉਹ ਮੈਂ ਵੀਡੀਓ ਵੇਖ ਕੇ ਆ ਨਾ। ਹਾਂਜੀ ਹਾਂਜੀ। ਹਾਂਜੀ।
ਹਾਂ, ਜਗਰੂਪ ਨਾਲ, ਠੀਕ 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 ਆ।
ਬਸ, ਬਸ, ਉਹ ਨਾਲ।
ਠੀਕ ਆ।
ਤੇ ਇਹ ਕਰਕੇ ਮੈਨੂੰ ਤੇ ਉਹ ਮੈਂ ਕਿਹਾ ਵੀ ਜੇ ਕਿਤੇ ਚੜ ਗਿਆ ਨਾ ਵਿਚਾਰਾ ਇਹ, ਕਿਸੇ ਦੇ ਢਾਈ ਚੜ ਗਿਆ ਤੇ ਮੁੜ ਕੇ ਔਖਾ ਹੋ ਜਾਣਾ ਵਿਚਾਰਾ, ਵੀ ਜਿੱਦਾਂ ਦੀ ਦੱਸਿਆ।
ਸਵੇਰੇ ਜਾਣਾ ਵੀਰੇ, ਮੈਂ ਤਿੰਨਾਂ ਜਾਣਿਆਂ ਨੂੰ ਛਡਵਾ ਕੇ ਲਿਆਉਣਾ। ਮੇਰੇ ਤੋਂ ਵੀਡੀਓ ਆਈ ਆ, ਕੀ ਕੀਤਾ ਵਾ ਹੁਣ ਉਹ ਮੈਂ ਜਗ੍ਹਾ ਨਹੀਂ ਦੱਸ ਸਕਦਾ ਕਿੱਥੇ ਆ। ਐ ਤੁਹਾਡੇ ਵਰਗਾ ਵੀਰ ਉਹਨੇ ਕਿਤੇ ਇਹਨਾਂ ਦੇ ਡੇਰੇ 'ਚ ਬੰਦਾ ਵੇਖ ਲਿਆ, ਉਹਨਾਂ ਨੂੰ ਕਹਿੰਦਾ ਵੀ ਬੰਦਾ ਦੇ ਦਿਓ ਮੈਨੂੰ। ਉਹ ਕਹਿੰਦੇ ਵੀ ਤੂੰ ਕੌਣ ਉਹਨਾਂ ਨੂੰ ਲੈ ਕੇ ਜਾਣ ਵਾਲਾ, ਅਸੀਂ ਬੰਦਾ ਨਹੀਂ ਦੇਣਾ। ਸਭ ਕੋਈ ਰੋਟੀ ਪਾਣੀ ਤੇ ਇੱਥੇ ਮਿਲ ਡਿਆ ਇਹਨੂੰ, ਹੋਰ ਕੀ ਚਾਹੀਦਾ। ਉਹ ਕਹਿੰਦਾ ਵੀ ਇਹਦਾ ਘਰ ਪਰਿਵਾਰ ਵੀ ਹੋ ਸਕਦਾ ਵਾ, ਇਹਦੀ ਵੀਡੀਓ ਬਣਾ ਕੇ ਪਾਈਏ। ਉਹ ਵੀਡੀਓ ਨਹੀਂ ਬਣਾਉਣ ਦਿੰਦੇ ਉਹਨੂੰ, ਤੇ ਉਹਦੇ ਨਾਲ ਹੱਥੋਂ ਪਾਈ ਹੋਏ। ਮੇਰੇ ਕੋਲ ਅੱਜ ਵੀਡੀਓ ਆਈ ਤੇ ਮੈਂ ਹੁਣ ਸਵੇਰੇ ਲੈ ਕੇ ਆਉਣਾ ਉਹਨੂੰ ਹੁਣ।
ਐਦਾਂ ਦੀ ਦੁਨੀਆ ਵਾ। ਗੱਲ ਸੁਣ ਪੁੱਤ, ਅਹ ਕੋਈ ਏਰੀਆ ਦੱਸ ਦੇ ਮੇਰਾ ਵੀਰ ਆਪਣੇ ਚ, ਕੋਈ ਤੇਰਾ ਮਹੱਲਾ ਕਿਹੜਾ, ਮਹੱਲਾ ਕਿਹੜੀ ਪੱਤੀ ਆ?
ਮੱਲਾ ਕੀ ਆ ਇਹ, ਜਿੱਦਾਂ ਕੋਈ ਆਪਣਾ ਰਵਿਦਾਸ ਚੌਂਕ ਨਹੀਂ ਹੋ ਗਿਆ?
ਹਾਂ, ਰਵਿਦਾਸ ਚੌਂਕ।
ਚੌਂਕ ਹੋ ਗਿਆ ਤੇ ਇਹਨੂੰ ਇਹਨੂੰ ਪਤਾ ਹੀ ਨਹੀਂ ਲੱਗਾ ਜੇ।
ਨਹੀਂ, ਰਵਿਦਾਸ ਚੌਂਕ ਦੇ ਵਿੱਚ ਘਰ ਤੇਰਾ?
ਆਹੋ।
ਕਿਹੜੀ ਕਲਾਸਾਂ ਕਿੰਨੀਆਂ ਪੜਿਆ ਵਾ? ਉਧਰ ਵੇਖ ਮਾੜਾ ਕੈਮਰੇ।
ਕਲਾਸ ਕਿੱਥੇ ਥੋੜੋ ਪੜਿਆ ਮੈਂ।
ਕਿਹੜੇ ਸਕੂਲੇ ਪੜਿਆ ਵਾ?
ਅੱਜ ਐਤਵਾਰ ਐਤਵਾਰ ਸੀਗਾ।
ਨਹੀਂ, ਪੜਿਆ ਕਿਹੜੇ ਸਕੂਲਿਆਂ ਤੂੰ?
ਬਾਬਿਆਂ ਕੋ।
ਕਿਹੜੇ ਬਾਬਿਆਂ ਕੋਲ?
ਬਾ- ਬਾਬਿਆਂ ਕੋ, ਜਿੱਦਾਂ ਕੋਈ ਸਕੂਲ ਸਕੂਲ ਚ ਪੜ੍ਹ ਲੈਂਦੇ ਹੁੰਦੇ।
ਮੈਂ ਕਿਹਾ ਕਿਹੜਾ ਸਕੂਲ ਦਾ ਕੀ ਨਾਂ ਸੀਗਾ?
ਕਿ ਸਕੂਲ ਜਿੱਦਾਂ ਕੋਈ ਆਪਣਾ ਕੋਈ ਆਪਣਾ ਕੋਈ ਸਕੂਲ ਨਹੀਂ ਪੜ੍ਹਦਾ ਹੁੰਦਾ ਜਿੱਦਾਂ।
ਹਾਂ ਹਾਂ ਹਾਂ।
ਇਹ ਉਹ ਸਕੂਲ ਸਕੂਲ ਜਿੱਦਾਂ ਕੋਈ ਪੜ੍ਹ ਲੈਂਦੇ ਹੁੰਦੇ।
ਨਹੀਂ, ਸਕੂਲ ਦਾ ਨਾਂ ਕੋਈ ਪਤਾ ਹੋਵੇ?
ਆਹੋ, ਸਕੂਲ ਜਿੱਦਾਂ ਪੜ੍ਹਦੇ ਰਹਿੰਦੇ ਹੁੰਦੇ ਸੀ ਯਾਰ।
ਕਰੀ ਜਾਓਗੇ ਨਾ।
ਮੈਂ ਡਰ ਗਿਆ, ਮੈਂ ਡਰ ਗਿਆ।
ਆਪਾਂ ਗਏ ਨਹੀਂ ਐਤਵਾਰ ਨਹੀਂ।
ਤੇ ਉਹਦਾ ਡਰ ਗਿਆ।
ਮੈਂ ਡਰ ਗਿਆ ਸੀ, ਇਹਨਾਂ ਕੋਈ ਨਾ ਹਾਦਸਾ ਹੁਸਾ ਹੋਇਆ ਕੋਈ ਇਦਾਂ ਦਾ।
ਅੱਜ ਡਰ ਗਿਆ।
ਮੈਂ ਡਰ ਗਿਆ, ਅੱਜ ਐਤਵਾਰ ਹੀ ਬਾਬੇ ਕੋ ਗਏ ਹਾਂ।
ਕਈ ਵਾਰ ਕੀ ਹੁੰਦਾ ਕਿ ਇਹਨਾਂ ਨਾਲ ਜਿਵੇਂ ਇਹਨਾਂ ਨਾਲ ਕਨ- ਕਰੀਦਾ ਨਾ ਆਪਾਂ ਕਹਿੰਦੇ ਹੁੰਦੇ ਕਾਉਂਸਲਿੰਗ ਕਰੀਦੀ ਆ ਜਿ- ਜਿੱਦੀ ਦਾ ਇਹਨਾਂ ਨਾਲ ਫਿਰ ਇਹਨਾਂ ਨੇ ਕੋਈ ਨਾ ਕੋਈ ਦੱਸ ਦੇਣਾ ਹੁੰਦਾ।
ਹਾਂਜੀ, ਬੜਾ- ਹਾਂਜੀ, ਹਾਂਜੀ।
ਮੈਂ ਆਖਣਾ ਤੇਰੇ ਨਾਨਕੇ ਕਿਹੜੀ ਜਗ੍ਹਾ ਵਾ?
ਨਾਨਕੇ ਆ ਮਾਸੀ ਉਹਨਾਂ ਦੇ ਕੈਂਚਲ ਤੇ ਲੱਗੇ ਸੀ।
ਕਿੱਥੇ ਮਾਸੀ ਤੇਰੀ ਰਹਿੰਦੀ ਕਿੱਥੇ ਆ? ਮਾਮੇ ਤੇਰੇ ਕਿੱਥੇ ਰਹਿੰਦੇ ਆ?
ਅੱਜ ਜਿੱਦਾਂ ਨਵੇਂ ਸ਼ਹਿਰ ਨਹੀਂ ਰਹਿੰਦੇ ਹੁੰਦੇ ਸੀਗੇ, ਨਵੇਂ ਸ਼ਹਿਰ ਬਾਬਿਆਂ ਕੋ।
ਕਿਹੜੇ ਪਿੰਡ ਰਹਿੰਦੇ ਮਾ- ਨਾਨਕੇ ਤੇਰੇ?
ਪਿੰਡ 'ਚ ਆਪਣੇ ਘੁੰਮਦੇ ਫਿਰਦੇ ਨੀ ਰਹਿੰਦੇ ਹੁੰਦੇ।
ਤੇਰਾ ਨਾਨਕਾ ਪਿੰਡ ਕਿਹੜਾ ਕਿਹੜਾ ਪਿੰਡ ਵਾ?
ਮੈਂ ਯਾਰ ਮੈਂ ਪੁੱਛਿਆ, ਇਹ ਡਰ ਗਿਆ ਮੈਂਟਲ 'ਚ।
ਪਿੰਡ ਦਾ ਨਾਂ ਕੀ ਆ?
ਤੇ ਮੈਂ ਘੁੰਮ ਫਿਰ ਕੇ
ਸੰਗਤ ਜੀ, ਅਸੀਂ ਕਾਫੀ ਕੋਸ਼ਿਸ਼ ਕਰ ਰਹੇ ਹਾਂ ਵੀਰ ਨੂੰ ਇਹਦਾ ਵੀਰ ਦਾ ਐਡਰੈਸ ਪਤਾ ਕਰਨ ਦੀ। ਇਹਨੇ ਅਪਰਾ ਦੱਸਿਆ ਵਾ, ਪਰ ਅਪਰਾ ਤੁਹਾਨੂੰ ਪਤਾ ਵਾ ਕਿ ਜਿੰਨਾ ਚਿਰ ਉਹਦਾ ਆਪਾਂ ਨੂੰ ਕੋਈ ਗਲੀ ਮੁਹੱਲਾ ਨਹੀਂ ਪਤਾ, ਐਦਾਂ ਆਪਾਂ ਨੂੰ ਲੱਭਣਾ ਬਹੁਤ ਔਖਾ ਵਾ। ਸੋ ਮੈਂ ਅਪਰੇ ਦੇ ਭੈਣ ਭਰਾਵਾਂ ਨੂੰ ਅ, ਬੇਨਤੀ ਕਰਨਾ ਚਾਹੁੰਦਾ ਵਾਂ ਜਾਂ ਉੱਥੋਂ ਦੇ ਲਾਗੇ ਬੰਨੇ ਦੇ ਵੀਰਾਂ ਨੂੰ ਬੇਨਤੀ ਕਰਨਾ ਚਾਹੁੰਦਾ ਵਾਂ ਕਿ ਇੱਕ ਵਾਰੀ ਵੀਰ ਨੂੰ ਚੰਗੀ ਤਰ੍ਹਾਂ ਵੇਖ ਲਿਓ ਤੇ ਇਹਦਾ ਕਿਸੇ ਵੀਰ ਭਰਾ ਨੂੰ ਜੇ ਐਡਰੈਸ ਪਤਾ ਵਾ ਤਾਂ ਸਾਡਾ ਮੋਬਾਈਲ ਨੰਬਰ ਉੱਪਰ ਵੀਡੀਓ ਦੇ ਉੱਪਰ ਦਿੱਤਾ ਵਾ, ਠੀਕ ਹੈ ਜੀ। ਹਿੰਮਤ ਵੀਰ ਜੀ ਵੀ ਮੇਰੇ ਨਾਲ ਵਾ, ਇਹਨਾਂ ਨੇ ਵੀ ਇਹਦੀ ਬੱਚੇ ਦੀ ਵੀਡੀਓ ਪਾਉਣੀ ਆ, ਇਹਨਾਂ ਦਾ ਮੋਬਾਈਲ ਨੰਬਰ ਵੀ ਇਹ ਆਪਣੀ ਵੀਡੀਓ ਦੇ ਉੱਪਰ ਦੇਣਗੇ। ਜੇਕਰ ਕੋਈ ਵੀਰ ਹਿੰਮਤ ਵੀਰ ਦੇ ਥਰੂ ਇਸ ਵੀਡੀਓ ਨੂੰ ਵੇਖੇ ਤਾਂ ਹਿੰਮਤ ਵੀਰ ਨਾਲ ਜ਼ਰੂਰ ਕੰਟੈਕਟ ਕਰਿਓ। ਤੇ ਜੇਕਰ ਕਿਸੇ ਵੀਰ ਨੂੰ ਇਹਦਾ ਐਡਰੈਸ ਨਹੀਂ ਵੀ ਪਤਾ, ਪਰ ਫਿਰ ਵੀ ਇਹਦਾ ਘਰ ਲੱਭਣ ਦੇ ਵਿੱਚ ਸਹਿਯੋਗ ਕਰ ਸਕਦਾ ਵਾ, ਇਸ ਬੱਚੇ ਦੀ ਵੀਡੀਓ ਸ਼ੇਅਰ ਕਰ ਸਕਦਾ ਵਾ। ਹੋ ਸਕਦਾ ਵਾ ਕਿ ਇਹਦੀ ਮਾਂ ਵਿਚਾਰੀ ਜਾਂ ਇਹਦੀ ਭੈਣ ਜਾਂ ਇਹਦਾ ਪਿਓ ਜਾਂ ਇਹਦਾ ਭਰਾ, ਕੋਈ ਨਾ ਕੋਈ ਇਹਦਾ ਵਿਚਾਰੇ ਦਾ ਜਿਹੜਾ ਘਰ ਪਰਿਵਾਰ ਦਾ ਮੈਂਬਰ ਆ, ਇਹਨੂੰ ਲੱਭ ਰਿਹਾ ਹੋਊਗਾ, ਇਹਨੂੰ ਉਡੀਕ ਰਿਹਾ ਹੋਊਗਾ। ਤੁਹਾਨੂੰ ਵੀ ਪਤਾ ਵਾ ਕਿ ਅੱਜ ਕੱਲ੍ਹ ਜ਼ਮਾਨਾ ਚੰਗਾ ਨਹੀਂ ਹੈਗਾ। ਇਹ ਬੱਚੇ ਨੂੰ ਇਹਨਾਂ ਵੀਰਾਂ ਨੇ ਵੇਖ ਲਿਆ ਤੇ ਮੈਂ ਧੰਨਵਾਦ ਕਰਦਾ ਇਹਨਾਂ ਵੀਰਾਂ ਦਾ। ਜੇਕਰ ਇਹ ਰਾਤ ਵੀਰ ਦੀ ਨਿਗਾਹ ਨਾ ਪੈਂਦੀ ਤੇ ਅੱਜ ਨੂੰ ਇਹ ਬੱਚਾ ਜਿਹੜਾ ਵਾ ਇਹ ਗੁੱਜਰਾਂ ਦੇ ਕੋਲ ਚਲ ਜਾਣਾ ਸੀਗਾ, ਤੇ ਉਹ ਜੋ ਇਹਨਾਂ ਦੇ ਹਾਲਾਤ ਕਰਦੇ ਆ ਤੁਹਾਨੂੰ ਖੁਦ ਪਤਾ ਵਾ। ਸੋ ਇਸ ਬੱਚੇ ਦੀ ਵੀਡੀਓ ਜ਼ਰੂਰ ਸ਼ੇਅਰ ਕਰਿਓ ਤਾਂ ਜੋ ਇਸ ਬੱਚੇ ਦਾ ਆਪਾਂ ਪਰਿਵਾਰ ਲੱਭ ਲਈਏ। ਨੜਿਨਵੇਂ ਤੇ ਅਸੀਂ ਬਹੁਤ ਲੈ ਰਹੇ ਆ, ਪਰ ਕੁਝ ਦੱਸ ਨਹੀਂ ਰਿਹਾ ਫਿਲਹਾਲ।
ਇਹਦਾ ਕੋਈ ਨਾ ਯਾਰ ਦੋਸਤ ਸੀ ਬਾਂਛੀ। ਬਾਂਛੀ ਕਿੱਥੇ ਬਾਂਛੀ?
ਬੰਛੀ ਸੀ ਇਹ, ਬੰਛੀ ਆ।
ਕਿੱਥੇ ਗਿਆ ਬੰਛੀ?
ਬੰਛੀ ਇਹਨੂੰ ਪਤਾ ਹੀ ਨਹੀਂ ਲੱਗਾ ਜੇ।
ਨੰਬਰ ਯਾਦ ਆ ਬੰਸ਼ੀ ਦਾ?
ਨੰਬਰ ਕਿੱਥੇ?
ਕੀ ਮੋਬਾਈਲ ਨੰਬਰ ਉਹਦਾ ਆ? ਫੋਨ ਦਿਓ ਮਾੜਾ ਜਿਹਾ ਇਹਨੂੰ, ਫੋਨ ਦਿਓ।
ਇਹ- ਇਹਨੂੰ ਨਹੀਂ ਯਾਰ।
ਮੋਬਾਈਲ ਨੰਬਰ ਲਾ, ਡਾਇਲ ਕਰ, ਨੰਬਰ ਡਾਇਲ ਕਰ।
ਆ ਲੈ।
ਆ ਆ ਨੰਬਰ ਡਾਇਲ ਕਰ।
ਨੰਬਰ ਲਾ।
ਬੰਚੀ ਦਾ ਲਾ ਦੇ ਜਾਂ ਮੰਮੀ ਦਾ ਲਾ ਦੇ, ਪਾਪਾ ਦਾ, ਕਿਸੇ ਦਾ ਵੀ ਲਾ ਦੇ।
ਮੈਨੂੰ ਯਾਰ ਹੁਣ ਕੋਈ ਇਹਦਾ ਨੰਬਰ
ਇੱਕ ਅੱਧੇ ਦਾ ਤੇ ਯਾਦ ਹੋਊਗਾ, ਪੜਿਆ ਲਿਖਿਆ ਯਾਰ ਤੂੰ ਹੈਗਾ ਵਾ, ਨੌਜਵਾਨ ਮੁੰਡਾ ਵਾ ਤੂੰ।
ਕਿਹਦਾ ਨੰਬਰ ਯਾਦ ਹੈਗਾ? ਕਿਹਦਾ ਨੰਬਰ ਯਾਦ ਆ?
ਇਹਦਾ ਨੰਬਰ ਕੋਈ ਵੀ ਨਹੀਂ ਯਾਦ ਹੈਗਾ ਯਾਰ।
ਕਿਸੇ ਦਾ ਹੁੰਦਾ ਸੁਣਦਾ, ਫਿਰ ਰੋਟੀ ਰਾਟੀ ਕਿੱਥੋਂ ਖਾਂਦਾ ਫਿਰ ਇਹ?
ਇੱਥੋਂ ਖਵਾ ਦਈਦਾ।
ਅੱਛਾ, ਤੁਸੀਂ ਖਵਾ ਦਿੰਦੇ।
ਸੌਂਦਾ ਕਿੱਥੇ ਫਿਰ?
ਇੱਥੇ ਕੱਪੜੇ ਵੀ ਦਿੱਤੇ ਹੁੰਦੇ ਰਾਤ, ਕੱਪੜੇ ਵੀ ਦਿੱਤੇ, ਪਜਾਮਾ ਵੀ ਪਾਇਆ ਬੜਾ ਵਧੀਆ।
ਬਾਹਰ- ਬਾਹਰ ਸੌ ਜਾਂਦਾ।
ਹੁਣ ਵੀ ਪੈਂਟ ਇਹਨੇ ਪਾਟੀ ਪਾਈ ਆ ਤੇ ਇਹਨੂੰ ਕੱਪੜੇ ਵੀ ਪਵਾਏ, ਸਾਰਾ ਕੁਝ ਕੀਤਾ ਇਹਨੇ, ਫੇਰ ਲਾ ਦਿੰਦਾ।
ਮਾਈ ਕਿਤੇ ਤੱਕ ਹੁੰਦਾ ਤੇ
ਉਹ ਸਾਡੇ ਨਾਲ ਹੀ ਵੀਰ ਦੀ ਫਾਸਟ ਫੂਡ ਆ, ਚਾਹ ਬਣਾਈ ਦੀ ਨੂੰ ਦੇ ਦੀ ਆਵਾਜ਼ ਮਾਰ ਕੇ ਆ ਜਾ। ਸਾਡੇ ਨਾਲ ਬੜਾ ਇਹਨਾਂ ਸਿਰ ਆਇਆ ਆਪਾਂ ਬੜਾ ਜ਼ਿਆਦਾ, ਪਰ ਨਹੀਂ ਵਿਚਾਰੇ ਦਾ ਕੋਈ ਪਤਾ।
ਹਜੇ ਕੋਈ ਜ਼ਿਆਦੇ ਦਿਨ ਨਹੀਂ ਘਰੋਂ ਹੋਏ ਆਏ ਨੂੰ ਹੋਏ।
ਹਾਂਜੀ ਹਾਂਜੀ।
ਕੋਈ ਮੈਨੂੰ ਲੱਗਦਾ ਵਾ ਕਿ ਤੁਸੀਂ ਅੱਠ ਦਸ ਦਿਨ ਜਿਵੇਂ ਕਹਿ ਰਹੇ ਨਾ, ਵੱਧ ਤੋਂ ਵੱਧ ਇਸ ਤੋਂ ਵੱਧ ਦਿਨ ਨਹੀਂ ਹੋਏ, ਕਿਉਂਕਿ ਜ਼ਿਆਦੇ ਦਿਨ ਹੋਏ ਜਾਂਦੇ ਨਾ, ਇਹਦੀ ਕਟਿੰਗ ਵੀ ਇਹਦੀ ਤਾਜ਼ਾ ਹੋਈ ਆ, ਠੀਕ ਹੈ ਜੀ, ਨੌ ਵੀ ਇਹਦੇ ਤਾਜ਼ਾ ਕੱਟੇ ਆ।
ਤੇ ਚਪਲਾਂ ਚੁਪਲਾਂ ਵੀ ਲਾ ਦਿੰਦਾ, ਹੁਣ ਪੈਰਾਂ ਤੇ ਜ਼ਖਮ ਹੋਣ ਡੇ ਪਏ ਆ ਇਹਦੇ।
ਹੂੰ।
ਇਹ ਥੋੜੇ ਜਿਹੇ ਛੋਟੇ ਜਿਹੇ ਸੀ ਉਦੋਂ, ਹੁਣ ਆ ਕਾਫੀ ਵੱਡੇ ਹੋ ਗਏ ਅੱਜ ਮੱਖੀਆਂ।
ਮੈਨੂੰ ਤੇ ਜਿਵੇਂ ਐ ਲੱਗਦਾ ਜਿਵੇਂ ਅੱਠ ਦਸ ਦਿਨ ਤੋਂ ਵੀ ਘੱਟ ਹੁੰਦੇ ਆ ਇਹਨੂੰ।
ਪਹਿਲਾਂ ਦਾ ਵੀ ਰਹਿੰਦਾ ਇੱਥੇ।
ਤੁਸੀਂ ਕਰਵਾਈ ਹੋਣੀ ਇੱਥੋਂ, ਕਿਸੇ ਨੇ ਕੱਟ ਕੁੱਟ ਦਿੱਤੇ ਆ?
ਕਟਿੰਗ ਕੁਟਿੰਗ ਕੀਤੀ ਆ।
ਆ ਕੀ ਖਾਂਦੇ ਆ?
ਇਹ ਡਰ ਗਿਆ ਨਹੀਂ ਯਾਰ ਭਾਈ, ਇਹ ਮੈਂ ਡਰ ਮੈਂਟਲ ਨਹੀਂ, ਇਹ ਇਹ ਆਲੂ ਸੀਗਾ ਮੈਂਟਲ ਚ।
ਖਾਂਦੇ ਆ? ਹਾਂ।
ਚੱਲ ਚੱਲ ਪੀ ਲੈ।
ਉਹ ਤੈਨੂੰ ਦੇਣ ਡਿਆ।
ਪੀ ਲੈ, ਪੀ ਲੈ, ਪੀ ਲੈ, ਪੀ ਲੈ।
ਅਪਰਾ ਪਿੰਡ ਦੱਸਦਾ ਵੇ ਤਾਂ ਲੱਭ ਜੂਗਾ ਘਰ ਪਰਿਵਾਰ, ਲੱਭ ਜੂਗਾ ਪਰੇਸ਼।
ਆ ਕੇ ਵਿਚਾਰਾ ਆਪਣਾ ਕਰਕੇ ਤੇ ਉੱਪਰ।
ਅਪਰੇ ਲੁਧਿਆਣੇ ਚ ਆ।
ਆ ਕੀ ਕੀਤਾ ਯਾਰ?
ਇਹ ਲੱਗ ਗਿਆ ਇਹ ਟੱਕ ਚ।
ਹਾਂਜੀ, ਇਸ ਬੱਚੇ ਦੇ ਨਾ ਬਾਹਾਂ ਤੇ ਨਿਸ਼ਾਨ ਵੀ ਆ, ਜਿਵੇਂ ਕੋਈ ਬਲੇਡ ਵਗੈਰਾ ਮਾਰਿਆ ਹੁੰਦਾ ਵਾ।
ਤੇ ਲੱਗ ਗਿਆ ਸੀ ਨਾ, ਤੇ ਇਹਨੂੰ ਪਤਾ ਹੀ ਲੱਗਾ।
ਨਹੀਂ ਆ। ਧੰਨ ਗੁਰੂ ਰਾਮਦਾਸ। ਚੰਗਾ ਜੀ, ਚੰਗਾ ਵਾਹਿਗੁਰੂ ਜੀ, ਧੰਨਵਾਦ ਵੀਰ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਭਰਾਵਾਂ ਦਾ ਜੀ। ਆ ਜਾ, ਆ ਜਾ, ਅੱਗੇ ਬਿਠਾ ਲਾ।
ਇਧਰੋਂ ਆਇਆ ਕਰ।
ਤੇਰਾ ਨਾਂ ਹੀ ਐਤਵਾਰ ਪਾ ਦੇਣਾ ਸੀ। ਬਹਿ ਇੱਥੇ, ਬਹਿ ਜਾ। ਲੋ ਆ ਲੋ ਕਰੀ।
ਤਾਂ ਬਹਿ ਚੱਲੀਏ ਆਪਾਂ, ਬਾਹੂੜਾ ਲੈ ਚੱਲੀਏ।
ਬਹਿ ਜਾ।
ਬਹਿ ਜਾ, ਆ ਜਾ।
ਓਏ ਅੱਜ ਦੀ ਦਿਹਾੜੀ ਰਹਿਣ ਦੇ।
ਅੱਜ ਚੱਲ ਜਾ।
ਇੰਨਾ ਪਤੰਦਰਾ ਵਿਆਹ ਵਾਲੀ ਕੁੜੀ ਨੂੰ ਨਹੀਂ ਤੋਰਨ ਆਉਂਦੇ ਜਿੰਨਾ ਤੈਨੂੰ ਤੋਰਨ ਆਏ ਆ। ਸਹੀ ਗੱਲ ਆ, ਤੇ ਤੂੰ ਬਹਿ ਨਹੀਂ ਡਿਆ।
ਬਹਿ ਜਾ, ਬਹਿ ਜਾ, ਬਹਿ ਜਾ।
ਸਵੇਰੇ ਫੇਰ ਲੈ ਆਇਓ ਉਹਨੂੰ।
ਬਹਿ ਜਾ, ਬਹਿ ਜਾ ਮੇਰਾ ਪੁੱਤ, ਬਹਿ ਜਾ, ਬਹਿ ਜਾ। ਇੱਧਰ ਜਾ।
ਘੋੜਾ ਦਾ ਸਵੇਰੇ ਟੈਨਸ਼ਨ ਨਹੀਂ, ਸਵੇਰੇ ਫੇਰ ਆ ਜੀ।
ਬਾਰੀ ਬੂਰੀ ਤਾਂ ਨਹੀਂ ਖੋਲਦਾ?
ਨਹੀਂ ਨਹੀਂ, ਉਹ ਉਧਰ ਲੋਕ।
ਚੰਗਾ ਚੰਗਾ ਜੀ, ਆ ਜਾ ਪੁੱਤ, ਤੂੰ ਵੀ ਆ ਜਾ ਨਾਲ ਹੁਣ। ਚੰਗਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ ਜੀ। ਹਿੰਮਤ ਵੀਰ ਜੀ, ਲਾਓਗੇ ਗੱਡੀ ਜੀ? ਲਾਓ। ਚੰਗਾ ਜੀ, ਗਲਤੀਆਂ ਸ਼ਲਤੀਆਂ ਕਰਿਓ ਮਾਫ, ਠੀਕ ਹੈ ਜੀ। ਹਾਂ, ਧੰਨਵਾਦ ਤੁਹਾਡੇ। ਚੰਗਾ ਵੀਰ ਜੀ, ਵਾਹਿਗੁਰੂ ਭਲਾ ਕਰੇ ਸਾਰੇ ਭਰਾਵਾਂ ਦਾ। ਓਕੇ, ਵਾਹਿਗੁਰੂ ਜੀ। ਆ ਜਾ ਕਾਸ਼।